ਲਓ ਜੀ, ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਦੇ ਜਿਹੜੇ ਜਿੰਨੇ ਵੀ ਨੇੜਲੇ ਗੁਰਦੁਆਰੇ ਆ ਪੈਦਲ ਤੁਰਨ ਵਾਲੇ, ਸਾਰੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਤੇ ਗੋਦਾਵਰੀ ਨਦੀ ਦੇ ਕੰਢੇ ਜਿਹੜੇ ਗੁਰਦੁਆਰੇ ਹੈਗੇ ਆ, ਸਾਰੇ ਉਹਨਾਂ ਦੇ ਦਰਸ਼ਨ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੰਤਿਮ ਸਥਾਨ ਹੈ, ਜਿੱਥੇ ਮਹਾਰਾਜ ਨੇ ਆਪਣੇ ਅੰਤ ਦੇ ਪਲ ਆਪਣੇ ਗੁਜ਼ਾਰੇ ਹਨ। ਇੱਥੋਂ ਹੀ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰ ਗਏ, ਜੋਤੀ ਜੋਤ ਸਮਾ ਗਏ।
ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਸੋ ਪਿਛਲੀ ਤੁਸੀਂ ਵੀਡੀਓ ਵੇਖੀ ਹੋਣੀ ਆ, ਆਪਾਂ ਗੁਰਦੁਆਰਾ ਸਾਹਿਬ ਘੁੰਮ ਗਏ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਜਫਰਨਾਮਾ ਲਿਖਿਆ। ਸੋ ਆਪਾਂ ਕੱਲ ਔਰੰਗਾਬਾਦ ਪਹੁੰਚ ਗਏ ਸਟੇਸ਼ਨ ਤੇ, ਤੇ ਉਸ ਤੋਂ ਟ੍ਰੇਨ ਫੜ ਕੇ ਸਿੱਧਾ ਆਪਾਂ ਹਜ਼ੂਰ ਸਾਹਿਬ ਆ ਗਏ।
ਸੀਗੇ ਸਭ ਤੋਂ ਲਾਸਟ ਵਾਲੇ ਪਲੇਟਫਾਰਮ ਤੇ
ਤੇ ਸ਼ਾਮ ਮੀਂਹ ਕਾਫੀ ਪੈਂਦਾ ਸੀ, ਸੋ ਸ਼ਾਮ ਨੂੰ ਆਟੋ ਬੱਸ ਫੜ ਕੇ ਆਟੋ ਫੜ ਕੇ ਤੇ ਆਪਾਂ ਇੱਥੇ ਪਹੁੰਚ ਗਏ ਹਜ਼ੂਰ ਸਾਹਿਬ। ਸੋ ਕੱਲ ਰੈਸਟ ਰੁਸਟ ਕੀਤੀ ਤੇ ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਜੀ ਇੱਥੋਂ ਦੇ ਹਜ਼ੂਰ ਸਾਹਿਬ ਦੇ ਲੋਕਲ ਗੁਰਦੁਆਰੇ ਸਾਹਿਬ ਸਾਰੇ ਜਿੰਨੇ ਵੀ ਆ। ਸੋ ਮੇਰੇ ਨਾਲ ਹੈ ਤੋਂਗ ਸਾਹਿਬ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਆਪਾਂ ਕਿੱਥੇ ਕਿੱਥੇ ਘੁੰਮਣਾ ਵਾ?
ਕੱਲ ਅਸੀਂ ਸ਼ਾਮ ਨੂੰ ਪਹੁੰਚੇ ਸੀਗੇ। ਇਸ ਤੋਂ ਬਾਅਦ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਪਿਛਲੀ ਜਿਹੜੀ ਔਰੰਗਾਬਾਦ ਦੀ ਵੀਡੀਓ ਆ ਜਫਰਨਾਮਾ ਸਾਹਿਬ ਦੀ, ਜਿਹੜਾ ਕਿ ਅੱਜ ਤੱਕ ਕਿਸੇ ਨੇ ਵੀ ਵੀਡੀਓ ਬਣਾ ਕੇ ਜਫਰਨਾਮਾ ਸਾਹਿਬ ਦੇ ਦਰਸ਼ਨ ਨਹੀਂ ਕਰਾਏ, ਫੋਟੋ ਜ਼ਰੂਰ ਦਿਖਾਈ ਹੋਏਗੀ।
ਹਾਂ, ਨਹੀਂ ਕਰਾਏ।
ਪਹਿਲੀ ਵਾਰ ਸਾਨੂੰ ਇਜਾਜ਼ਤ ਮਿਲੀ ਸੀ ਔਰੰਗਾਬਾਦ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦੇ ਗੁਰਦੁਆਰਾ ਸਾਹਿਬ।
ਪਹਿਲੀ ਵਾਰ।
ਤੁਸੀਂ ਉਹਨੂੰ ਵੀਡੀਓ ਸਹਿਤ ਦਰਸ਼ਨ ਕਰ ਸਕਦੇ ਹੋ ਇਹਨਾਂ ਦੇ ਵੀ ਚੈਨਲ ਤੇ ਔਰ ਮੇਰੇ ਚੈਨਲ ਤੇ ਵੀ।
ਹਾਂਜੀ,
ਉਸ ਤੋਂ ਬਾਅਦ ਅਸੀਂ ਇੱਥੇ ਹਜ਼ੂਰ ਸਾਹਿਬ ਪਹੁੰਚੇ ਸੀਗੇ।
ਦੋਵਾਂ ਜਾਣਾ।
ਅੱਜ ਜਿਹੜੇ ਇੱਥੇ ਲੋਕਲ ਗੁਰਦੁਆਰਾ ਸਾਹਿਬ ਨਾ ਗੋਦਾਵਰੀ ਦੇ ਕੰਢੇ ਕੰਢੇ ਗੁਰੂ ਤੇਗ ਬਹਾ ਆਪਣੇ ਸੌਰੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਵੀ ਆ ਤੇ ਨਗੀਨਾ ਘਾਟ ਵੀ ਆ, ਭਜਨਗੜ੍ਹ ਸਾਹਿਬ ਆ। ਇਹ ਜਿੰਨੇ ਵੀ ਇਹ ਗੁਰਦੁਆਰਾ ਸਾਹਿਬ ਆ ਲੋਕਲ ਗੋਦਾਵਰੀ ਦੇ ਕੰਢੇ ਤੇ, ਇਹ ਸਾਰੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਆ ਇਸ ਵੀਡੀਓ ਦੇ ਵਿੱਚ।
ਠੀਕ ਆ, ਅੱਜ ਲੋਕਲ ਸਾਹਿਬ ਗੁਰਦੁਆਰਾ ਦਰਸ਼ਨ ਕਰਾਵਾਂਗੇ, ਕਿਉਂਕਿ ਭਾਈ ਇੱਥੇ ਹਰ ਸਾਲ ਆਉਂਦੇ ਨੇ ਤੇ ਇਹਨਾਂ ਨੂੰ ਪਤਾ, ਸੋ ਇਹਨਾਂ ਨਾਲ ਕੋਈ ਘੁਮਾਉਣਗੇ ਨੂੰ। ਚਲੋ ਫਿਰ ਚੱਲੀਏ ਫਿਰ।
ਚੱਲੀਏ ਜੀ।
ਚਲੋ ਜੀ। ਲਓ ਜੀ, ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਦੇ ਜਿਹੜੇ ਜਿੰਨੇ ਵੀ ਨੇੜਲੇ ਗੁਰਦੁਆਰੇ ਆ ਪੈਦਲ ਤੁਰਨ ਵਾਲੇ, ਸਾਰੇ ਤੁਹਾਨੂੰ ਅੱਜ ਦਰਸ਼ਨ ਕਰਾਵਾਂਗੇ। ਤੇ ਗੋਦਾਵਰੀ ਨਦੀ ਦੇ ਕੰਢੇ ਜਿਹੜੇ ਗੁਰਦੁਆਰੇ ਹੈਗੇ ਆ, ਸਾਰੇ ਉਹਨਾਂ ਦੇ ਦਰਸ਼ਨ ਕਰਾਵਾਂਗੇ। ਆਓ ਜੀ, ਉਹ ਗੁਰਦੁਆਰਾ ਸਾਹਿਬ ਹੈ ਸਾਰੇ ਇਤਿਹਾਸਿਕ, ਭਜਨਗੜ੍ਹ ਸਾਹਿਬ, ਨਗੀਨਾ ਘਾਟ ਗੁਰਦੁਆਰਾ, ਬੰਦਾ ਘਾਟ ਸਾਹਿਬ, ਸਾਰੇ ਗੁਰਦੁਆਰੇ ਖੜਾਂਗੇ। ਸਭ ਤੋਂ ਪਹਿਲਾਂ ਆਪਾਂ ਜਾਣਾ ਜੀ Gurudwara bhajan garh sahib, ਇਤਿਹਾਸਿਕ ਗੁਰਦੁਆਰਾ ਭਜਨਗੜ੍ਹ ਸਾਹਿਬ। ਸੋ ਇਹਨਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਇਹਨਾਂ ਦੇ ਇਤਿਹਾਸ ਵੀ ਥੋੜ੍ਹਾ ਥੋੜ੍ਹਾ ਦੱਸਾਂਗੇ ਤੇ ਸਾਰੇ ਜਿੰਨੇ ਵੀ ਨੇੜਲੇ ਗੁਰਦੁਆਰੇ ਆ ਪੈਦਲ ਤੁਰਨ ਵਾਲੇ ਸਾਰੇ ਦਿਖਾਵਾਂਗੇ। ਇਹ ਜੋ ਸਥਾਨ ਦੇ ਤੁਸੀਂ ਦਰਸ਼ਨ ਕਰਦੇ ਹੋ ਜੀ, ਇਹ ਆ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ ਤੇ ਇਹਦਾ ਇਤਿਹਾਸ ਆ ਜੀ, ਇਹ ਜਦੋਂ ਇਸ ਇਹ ਸਥਾਨ ਗੋਦਾਵਰੀ ਨਦੀ ਦੇ ਕੰਢੇ ਤੇ ਸੁਸ਼ੋਭਿਤ ਆ ਤੇ ਇਸ ਸਥਾਨ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਸੇਵਕਾਂ ਕੋਲੋਂ ਤਖਤ ਸ੍ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਲਈ ਆਪਣੀ ਸੇਵਾ ਤੋਂ ਬਾਅਦ ਗੋਦਾਵਰੀ ਦੇ ਕੰਢੇ ਭਜਨ ਬੰਦਗੀ ਕਰਨ ਤੇ ਖਾਸ ਤੌਰ ਤੇ ਇੱਥੇ ਬਣਵਾਇਆ ਗਿਆ ਸੀ ਤੇ ਇਸੇ ਲਈ ਇਸ ਸਥਾਨ ਨੂੰ ਭਜਨਗੜ੍ਹ ਸਾਹਿਬ ਵੀ ਕਹਿੰਦੇ ਨੇ। ਆਹ ਜਿਹੜੀ ਤੁਸੀਂ ਇਮਾਰਤ ਵੇਖਣ ਦੇ ਹੋ, ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਆ, ਉਸੇ ਟਾਈਮ ਦੀ ਪੁਰਾਣੀ ਬਣੀ ਹੋਈ ਆ। ਨਾਨਕ ਸਿੰਘ ਇਮਾਰਤ ਇੱਟਾਂ ਨਾਲ ਉਸ ਟਾਈਮ ਦੀ ਬਣੀ ਹੋਈ ਆ ਤੇ ਉੱਦਾਂ ਹੀ ਮਜ਼ਬੂਤ ਆ। ਬਸ ਇਹਦੀ ਜਿਹੜੀ ਛੱਤ ਆ ਉਹ ਢਹਿ ਗਈ ਸੀ ਤੇ ਜੋ ਕਿ ਟੀਨਾ ਪਾ ਕੇ ਦੁਬਾਰਾ ਇਹਨੂੰ ਕਵਰ ਕੀਤਾ ਗਿਆ ਵਾ। ਇਮਾਰਤ ਨੂੰ ਛੇੜਛਾੜ ਨਹੀਂ ਕੀਤੀ ਗਈ, ਇਹ ਵੇਖ ਸਕਦੇ ਆ, ਉੱਦਾਂ ਦੀ ਉੱਦਾਂ ਹੀ ਇਹਨੂੰ ਰੱਖੀ ਗਈ ਆ। ਸਾਰੇ ਬਾਰੀਆਂ ਲੱਗ ਗਈਆਂ ਤੇ ਸਾਰਾ ਕੁਝ ਉਵੇਂ ਦਾ ਉਵੇਂ ਹੀ ਇਹਨੂੰ ਰੱਖਿਆ ਗਿਆ ਵਾ। ਇਹ ਆ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵੇਲੇ ਉਸੇ ਪੁਰਾਣੀ ਇਮਾਰਤ ਉਵੇਂ ਦੀ ਉਵੇਂ ਖੜੀ ਆ, ਵੇਖ ਸਕਦੇ ਸਾਰੀ ਇਮਾਰਤ। ਬਸ ਇਹਦੀ ਛੱਤ ਢਹਿ ਗਈ, ਬਾਕੀ ਉਵੇਂ ਦੀ ਉਵੇਂ ਹੀ ਆ। ਤੇ ਮੀਂਹ ਕਾਫੀ ਤੇਜ਼ ਆ ਗਿਆ, ਸੋ ਚੱਲਦੇ ਹਾਂ। ਇੱਧਰ ਆ ਜੀ ਪੌੜੀਆਂ ਥੱਲੇ ਅੰਗੀਠਾ ਸਾਹਿਬ, ਇੱਧਰ ਚੱਲਦੇ ਹਾਂ। ਇੱਧਰਲੇ ਪਾਸੇ ਤੁਹਾਨੂੰ ਹੈ ਜੀ ਬਾਬਾ ਕੁਲਵੰਤ ਸਿੰਘ ਜੀ ਦਾ ਅੰਗੀਠਾ ਸਾਹਿਬ ਤੇ ਇੱਧਰਲੇ ਪਾਸੇ ਆ ਜੀ ਬਾਬਾ ਹਜੂਰਾ ਸਿੰਘ ਜੀ ਦਾ ਅੰਗੀਠਾ ਸਾਹਿਬ। ਤੇ ਆ ਖੂਹੀ ਆ ਉਸ ਟਾਈਮ ਦੀ ਪੁਰਾਣੀ, ਵੇਖ ਸਕਦੇ ਉਸੇ ਟਾਈਮ ਦੀ ਇਹ ਪੁਰਾਣੀ ਖੂਹੀ ਆ। ਤੇ ਇੱਧਰ ਆ ਉਹਨਾਂ ਦਾ ਅੰਗੀਠਾ ਸਾਹਿਬ, ਪੱਚੀ ਸਾਲ ਪੁਰਾਣਾ ਇਹ ਅੰਗੀਠਾ ਸਾਹਿਬ ਆ ਜੀ। ਤੇ ਇੱਥੇ ਇੱਕ ਤੁਹਾਨੂੰ ਚੀਜ਼ ਦਿਖਾਉਂਦੇ ਆ, ਆਹ ਬਾਬਾ ਜੀ ਦਾ ਅੰਗੀਠਾ ਸਾਹਿਬ। ਤੇ ਇੱਧਰਲੇ ਪਾਸੇ ਆ ਜੀ ਦਰਖਤ ਦਾ ਮੁੱਢ ਇੱਥੇ ਵੇਖ ਸਕਦਾ, ਅੱਧਾ ਉੱਪਰ ਆ ਵੇਖੋ ਯਾਰ ਛੱਤ ਤੋਂ। ਇਹ ਅਨੋਖਾ ਹੀ ਚੀਜ਼ ਇੱਥੇ ਅੰਗੀਠਾ ਸਾਹਿਬ ਬਾਬਾ ਜੀ ਦਾ ਗੁਰਦੁਆਰਾ ਸਾਹਿਬ। ਤੇ ਇਹਨੂੰ ਅੱਧਾ ਵੱਢਿਆ ਗਿਆ ਵਾ, ਵਿੱਚੋਂ ਹੈ ਨਹੀਂ ਆ, ਥੱਲੇ ਆ ਤੇ ਅੱਧਾ ਉੱਪਰ ਆ, ਬਸ ਵੇਖ ਸਕਦੇ ਆ। ਬਾਕੀ ਉੱਪਰ ਤੇ ਕਿਤੇ ਨਹੀਂ ਲੱਭਦਾ, ਅੱਧਾ ਉੱਪਰ ਹੀ ਅੱਧਾ ਥੱਲੇ ਹੀ ਦਰਖਤ। ਇਹ ਵੀ ਅਨੋਖੀ ਚੀਜ਼ ਆ ਜੀ। ਲਓ ਜੀ ਮੱਥਾ ਆਪਾਂ ਟੇਕ ਲਿਆ ਸਾਧ ਸੰਗਤ ਜੀ ਭਜਨਗੜ੍ਹ ਗੁਰਦੁਆਰਾ ਸਾਹਿਬ ਤੋਂ। ਹੁਣ ਦੂਸਰੇ ਗੁਰਦੁਆਰੇ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਣੇ। ਤੇ ਬਾਰਿਸ਼ ਵੇਖ ਸਕਦੇ ਬਹੁਤ ਜ਼ਿਆਦਾ ਤੇਜ਼ ਆ, ਸੋ ਜੇ ਅੱਜ ਇੱਦਾਂ ਰਿਹਾ ਤੇ ਕੰਮ ਖਰਾਬ ਹੋ ਜਾਣਾ। ਬਾਕੀ ਵੇਖਦੇ ਆ, ਬਾਕੀ ਦੂਸਰੇ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਾਕੀ ਬਾਰਿਸ਼ ਵੇਖ ਸਕਦੇ ਬਹੁਤ ਜ਼ਿਆਦਾ ਤੇਜ਼ ਆ। ਲਓ ਵੀ ਮਿੱਤਰੋ, ਕੱਲ ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਸੀ, ਸੋ ਵੀਡੀਓ ਆਪਾਂ ਨੂੰ ਉੱਥੇ ਸਟਾਪ ਕਰਨੀ ਪਈ। ਸਾਰਾ ਦਿਨ ਬਾਰਿਸ਼ ਪੈਂਦੀ ਰਹੀ ਤੇ ਵੀਡੀਓ ਇਸ ਕਰਕੇ ਬਣ ਨਹੀਂ ਪਾਈ। ਸੋ ਨੈਕਸਟ ਡੇ ਹੋਇਆ ਵਾ ਤੇ ਅੱਜ ਮੌਸਮ ਸਾਫ਼ ਆ, ਘੈਂਟ ਆ। ਸੋ ਅੱਜ ਸਾਰੇ ਗੁਰਦੁਆਰੇ ਪੈਦਲ ਜਿਹੜੇ ਆ ਦਰਸ਼ਨ ਕਰਾਉਂਦੇ ਆ। ਤੇ ਆਓ ਜੀ ਉਦਣ ਤੋਂ ਹੀ ਵੀਡੀਓ ਕੱਲ ਤੋਂ ਹੀ ਕੰਟੀਨਿਊ ਕਰਦੇ ਅੱਗੇ। ਸੋ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਗੋਦਾਵਰੀ ਨੇੜੇ ਕੰਢੇ ਤੇ ਜਿੱਥੇ ਗਾਗਰ ਵੀ ਭਰਦੇ ਆ। ਆਓ ਅੰਦਰ ਚੱਲਦੇ ਆ ਤੇ ਗੋਦਾਵਰੀ ਨਦੀ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆਓ ਚੱਲਦੇ ਆ ਅੰਦਰ। ਇਹ ਗਾਗਰ ਮਾਰਗ ਹੈਗਾ ਇੱਧਰ ਹੀ।
ਇਹ ਆ ਜੀ ਗੋਦਾਵਰੀ ਨਦੀ ਜਿਹੜੀ ਤੁਸੀਂ ਸਾਹਮਣੇ ਦੇਖਣ ਦੇ ਹੋ, ਤੇ ਇੱਥੋਂ ਹੀ ਰਾਤ ਨੂੰ ਦੋ ਵਜੇ ਗਾਗਰ ਦੀ ਸੇਵਾ ਮਤਲਬ ਹੁੰਦੀ ਆ। ਸਾਰੇ ਸੰਗਤਾਂ ਇੱਥੇ ਬਹੁਤ ਜ਼ਿਆਦਾ ਰਾਤ ਨੂੰ ਰਸ਼ ਹੁੰਦਾ ਵਾ। ਤੇ ਆ ਸਾਹਮਣੇ ਗੋਦਾਵਰੀ ਨਦੀ ਆ, ਇਹਦੇ ਕੰਢੇ ਤੇ ਵਸੇ ਸਾਰੇ ਗੁਰਦੁਆਰਾ ਸਾਹਿਬ ਜਿੰਨਾ ਤੁਹਾਨੂੰ ਦਰਸ਼ਨ ਕਰਾਉਣੇ। ਤੇ ਹੁਣ ਚੱਲੇ ਆ ਜੀ ਆਪਾਂ ਗਾਗਰ ਸੇਵਾ, ਜਿੱਥੇ ਗਾਗਰ ਕੁੰਡ ਆ, ਮਤਲਬ ਜਿੱਥੋਂ ਕਿ ਗੋਦਾਵਰੀ ਨਦੀ ਦਾ ਜਲ ਲਿਆ ਜਾਂਦਾ ਤੇ ਸ੍ਰੀ ਤਖਤ ਸਾਹਿਬ ਹਜ਼ੂਰ ਸਾਹਿਬ ਸੇਵਾ ਕੀਤੀ ਜਾਂਦੀ ਆ। ਤੇ ਆਹ ਵਾ ਗਾਗਰ ਕੁੰਡ ਵੇਖ ਸਕਦੇ। ਤੇ ਕਹਿੰਦੇ ਆ ਜਦੋਂ ਇੱਥੇ ਮਤਲਬ ਅਗਸਤ ਦਾ ਮਹੀਨਾ ਹੁੰਦਾ ਨਾ, ਉਦੋਂ ਸਾਰਾ ਪਾਣੀ ਚੜ੍ਹ ਜਾਂਦਾ ਨਾ, ਤੇ ਮਤਲਬ ਪੂਰਾ ਫਾਨ ਮਾਰਦੀ ਗੋਦਾਵਰੀ ਨਦੀ, ਤੇ ਇੱਥੋਂ ਤੱਕ ਆ ਪਾਣੀ ਭਰ ਜਾਂਦਾ ਸਾਰਾ, ਇੱਥੋਂ ਤੱਕ ਆ ਪਾਣੀ ਆ ਜਾਂਦਾ ਤੇ ਆ ਸਾਰਾ ਡੁੱਬ ਜਾਂਦੀ ਆ ਸਾਰੀਆਂ ਚੀਜ਼ਾਂ ਜਿਹੜੇ ਤੁਸੀਂ ਵੇਖਦੇ ਨਾ, ਇਹ ਕਿੰਨੀ ਤਾਂ ਤੱਕ ਪਾਣੀ ਆਉਂਦਾ। ਇਹ ਆ ਜੀ ਗੁਰਦੁਆਰਾ ਨਗੀਨਾ ਘਾਟ ਸਾਹਿਬ, ਤੇ ਇਹਦਾ ਇਤਿਹਾਸ ਕੁਝ ਇੱਦਾਂ ਵਾ, ਕਿਉਂਕਿ ਇੱਥੇ ਇੱਕ ਵਣਜਾਰਾ ਸਿੱਖ ਜੱਸ ਜਿਹਦਾ ਨਾਂ ਅਤੇ ਛਾਤੀ ਸਰਦਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕਰਦਾ ਵਾ, ਤੇ ਗੁਰੂ ਜੀ ਨੇ ਨਗੀਨਾ ਗੋਦਾਵਰੀ ਨਦੀ ਵਿੱਚ ਮੰਗਾ ਮਾਰਿਆ। ਉਹਨਾਂ ਨੂੰ ਇਹ ਭੇਟ ਪਸੰਦ ਨਹੀਂ ਆਉਂਦੀ, ਤੇ ਉਹ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਮੇਰਾ ਨਗੀਨਾ ਨਦੀ ਵਿੱਚ ਸੁੱਟ ਦਿੱਤਾ, ਤੇ ਉਹ ਸਿੱਖ ਹੈਰਾਨ ਵੀ ਹੁੰਦਾ ਤੇ ਨਾਰਾਜ਼ ਵੀ ਹੁੰਦਾ ਗੁਰੂ ਜੀ ਨਾਲ, ਕਿਉਂਕਿ ਗੁਰੂ ਜੀ ਨੇ ਮੇਰਾ ਸਤਿਕਾਰ ਨਹੀਂ ਕੀਤਾ, ਕਦਰ ਨਹੀਂ ਕੀਤੀ, ਤੇ ਮਹਿੰਗੇ ਬਹੁਮੁੱਲੇ ਪੇ ਨਦੇ ਨਗੀਨੇ ਦੀ ਭੇਟ ਦੀ ਕੀਮਤ ਨਹੀਂ ਜਾਣੀ। ਤੇ ਉਦੋਂ ਦੇ ਗੁਰੂ ਜੀ ਦੇ ਮਨ ਦੀ ਸੋਚ ਨੂੰ ਜਾਣ ਕੇ ਕਿਹਾ, ਸਿੱਖਾ ਜਾ ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ।
Gurdwara ਨਗੀਨਾ ਘਾਟ ਸਾਹਿਬ, ਤੇ ਇੱਥੋਂ ਹੀ ਗੁਰੂ ਜੀ ਨੇ ਵਗਾਹ ਕੇ ਮਾਰਿਆ ਸੀ ਗੋਦਾਵਰੀ ਨਦੀ ਨਗੀਨਾ, ਤੇ ਉਹਨੂੰ ਬਹੁਤ ਹੀ ਅਫਸੋਸ ਹੋਇਆ।
ਤੇ ਜਦੋਂ ਵਣਜਾਰਾ ਸਿੱਖ ਨਦੀ ਵਿੱਚ ਆਪਣੇ ਉਹ ਵੀ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਹਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਗੁਰੂ ਜੀ ਦੇ ਆ ਕੇ ਚਰਨੀ ਢਹਿ ਪਿਆ।
ਫਿਰ ਜਦੋਂ ਉਹ ਉੱਥੇ ਗਿਆ ਤੇ ਉੱਥੇ ਹੋਰ ਵੀ ਜ਼ਿਆਦਾ ਜਵਾਹਰਾਤ ਹੀਰੇ ਪਏ ਹੋਏ, ਫਿਰ ਉਹਨੂੰ ਅਫਸੋਸ ਹੁੰਦਾ, ਫਿਰ ਗੁਰੂ ਜੀ ਕੋਲ ਆ ਜਾਂਦਾ ਤੇ ਗੁਰੂ ਜੀ ਫਿਰ ਤੀਰ ਚਲਾ ਕੇ ਤੇ ਸਥਾਨ ਪ੍ਰਗਟ ਕਰਦੇ ਆ।
ਤੇ ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣੇ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ।
ਤੇ ਇੱਥੋਂ ਦਸ ਲਾਇਆ ਜੀ ਗੋਦਾਵਰੀ ਨਦੀ, ਦਰਸ਼ਨ ਕਰ ਸਕਦੇ
ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਗੁਰਦੁਆਰਾ ਨਗੀਨਾ ਘਾਟ ਸਾਹਿਬ।
ਤੇ ਬਿਲਕੁਲ ਕੰਢੇ ਤੇ ਹੀ ਆ ਗੁਰਦੁਆਰਾ ਸਾਹਿਬ।
ਲਓ ਜੀ, ਹੁਣ ਪਹੁੰਚ ਗਏ ਆਪਾਂ Gurudwara tibbi sahib, ਤੇ ਜਿੰਨੇ ਵੀ ਆਪਾਂ ਤੁਹਾਨੂੰ ਗੁਰਦੁਆਰੇ ਪਏ ਪੈਦਲ ਤੁਰ ਕੇ, ਤੇ ਸਿਰਫ ਪੰਜ ਮਿੰਟ ਦਾ ਰਸਤਾ ਵਾ, ਪੰਜ ਮਿੰਟ ਦੇ ਗੁਰਦੁਆਰੇ ਸਾਰੇ ਮਤਲਬ ਤੁਸੀਂ ਘੁੰਮ ਸਕਦੇ ਛੇਤੀ ਪੈਦਲ ਤੁਰਨ। ਤੇ ਹੁਣ ਪਹੁੰਚ ਗਏ Gurudwara tibbi sahib, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੀਆਂ ਫੌਜਾਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਪੰਜ ਪਿਆਰੇ ਇੱਥੇ ਆ ਕੇ ਸਭ ਤੋਂ ਪਹਿਲਾਂ ਠਹਿਰੇ ਸੀ। ਆਓ ਅੰਦਰ ਚੱਲਦੇ, ਤੁਹਾਨੂੰ ਦਰਸ਼ਨ ਦੀਦਾਰੇ ਵੀ ਕਿਤੇ ਕਰਾ ਦਿੰਦੇ ਆ ਤੇ ਜਾਣਕਾਰੀ ਵੀ ਦੇ ਦਿੰਦੇ ਆ ਗੁਰਦੁਆਰਾ ਸਾਹਿਬ ਬਾਰੇ।
ਹਾਂ, ਜਿਸ ਸਥਾਨ ਦੀਆਂ ਸੰਗਤਾਂ ਦਰਸ਼ਨ ਕਰਦੀਆਂ ਜੀ Gurudwara tibbi sahib, ਤੇ ਇਸੇ ਸਥਾਨ ਦੇ ਪੰਜ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਜੀ ਦਾ ਇਹ ਸਥਾਨ ਆ। ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਵਿੱਚ ਜਦੋਂ ਆਏ ਆ ਤੇ ਗੁਰੂ ਜੀ ਦੇ ਨਾਲ ਉਦੋਂ ਬਾਈ ਸੌ ਘੋੜਸਵਾਰ ਆਏ ਤੇ ਉਹਨਾਂ ਨਾਲ ਫੌਜਾਂ ਆਈਆਂ। ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਧੋ ਰਾਸ ਬਿਰਾਗੀ ਨੂੰ ਸਿੱਧੇ ਰਾਹ ਪਾਉਣ ਲਈ ਮਤਲਬ ਉਹਦੇ ਕੋਲ ਪਹੁੰਚੇ, ਤੇ ਉਦੋਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਦੇ ਅਸਥਾਨ ਤੇ ਆਪਣਾ ਘੋੜਾ ਵੀ ਬੰਨਿਆ ਤੇ ਤੰਬੂ ਵੀ ਲਾਏ, ਤੇ ਇੱਥੋਂ ਹੀ ਮਾਧੋ ਦਾ ਮਾਧੋ ਦਾਸ ਦਾ ਬਾਗ ਆਰੰਭ ਵੀ ਹੁੰਦਾ ਵਾ। ਤੇ ਇੱਥੇ ਹੀ ਆ ਕੇ ਗੁਰੂ ਜੀ ਨੇ ਮਾਧੋ ਦਾਸ ਦਾ ਹੰਕਾਰ ਵੀ ਤੋੜਿਆ ਤੇ ਆਪਣੇ ਸੇਵਕਾਂ ਨੂੰ ਬਣਾ ਕੇ ਅੰਮ੍ਰਿਤ ਦੀ ਦਾਤ ਵੀ ਬਖਸ਼ਿਸ਼ ਕੀਤੀ ਸੀ। ਗੋਦਾਵਰੀ ਨਦੀ ਦਾ ਕਿਨਾਰਾ ਹੋਣ ਕਰਕੇ ਇਸ ਥਾਂ 'ਤੇ ਹੀ ਪਾਣੀ ਹਮੇਸ਼ਾ ਰੁਕਦਾ ਸੀ ਤੇ ਇਸੇ ਲਈ ਇਸ ਸਥਾਨ ਨੂੰ ਟਿੱਬੀ ਸਾਹਿਬ ਵੀ ਕਿਹਾ ਜਾਂਦਾ ਹੈ।
ਇਹ ਜੀ ਗੁਰਦੁਆਰਾ ਸਾਹਿਬ ਬਾਬਾ ਜੋਗਿੰਦਰ ਸਿੰਘ ਜੀ, ਜਿਹੜਾ ਕਿ ਮੋਨੀ ਮਤਲਬ ਮੋਨੀ ਸਾਹਿਬ ਕਿਹਾ ਜਾਂਦਾ ਸੀ ਕਿ ਮੋਨ ਮੌਨ ਰੱਖਿਆ ਸੀ, ਕਈ ਸਾਲ ਉਹ ਮੌਨ ਹੀ ਰਹੇ। ਤੇ ਇਹ ਗੁਰਦੁਆਰਾ ਸਾਹਿਬ ਆ, ਇਹਦੇ ਦਰਸ਼ਨ ਕਰਾ। ਹੁਣ ਅੱਗੇ ਚੱਲਦੇ ਆ ਜੀ, ਅਗਲੇ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਹੈ ਜੀ ਗੁਰਦੁਆਰਾ ਬੰਦਾ ਘਾਟ ਸਾਹਿਬ, ਜਿੱਥੇ ਕਿ ਬੰਦਾ ਬਹਾਦਰ ਜੀ ਨੂੰ ਗੁਰੂ ਜੀ ਨੇ ਇੱਥੋਂ ਹੀ ਤੋਰਿਆ ਸੀ। ਤੇ ਆਓ ਇਹਦੇ ਵੀ ਦਰਸ਼ਨ ਕਰਾਉਂਦੇ ਆ ਤੇ ਇਹਦਾ ਵੀ ਇਤਿਹਾਸ ਤੁਹਾਨੂੰ ਦੱਸ ਦਿੰਦੇ ਆ। ਲਓ ਜੀ, ਹੁਣ ਆਪਾਂ ਪੈਦਲ ਯਾਤਰਾ ਗੁਰਦੁਆਰੇ ਪਾਸੇ ਲਾਸਟ ਗੁਰਦੁਆਰਾ ਸੀ, ਤੁਹਾਨੂੰ ਦਰਸ਼ਨ ਬਾਬਾ ਬੰਦਾ ਇੱਥੋਂ ਹੀ ਤੋਰਿਆ। ਤੇ ਇੱਥੇ ਸੰਗਤਾਂ ਹੈਗੀਆਂ, ਉਹਨਾਂ ਨੂੰ ਪੁੱਛਦੇ ਜਾਣਕਾਰੀ ਲੈਂਦੇ ਆ ਤੇ ਤੁਹਾਨੂੰ ਵੀ ਦੱਸਦੇ ਆ ਉਹ ਸਾਰੇ। ਸੋ ਇੱਥੇ ਹੈਗੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਸ ਗੁਰਦੁਆਰੇ ਸਾਹਿਬ ਬਾਰੇ ਤੁਹਾਨੂੰ ਥੋੜਾ ਇਤਿਹਾਸ ਪਤਾ, ਦੱਸੋ ਸਾਰੀ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਾਂ ਜੋ ਸਭ ਤੋਂ ਪਹਿਲੇ ਗੁਰੂ ਸਾਹਿਬ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਤੇ ਪਹੁੰਚੇ ਆ ਤੇ ਬਾਬਾ ਬੰਦਾ ਸਿੰਘ ਬਹਾਦਰ ਘਾਟ ਤੇ ਆਏ ਨੇ ਇੱਥੇ ਤੇ ਇਸ ਗੁਰਦੁਆਰਾ ਸਾਹਿਬ ਤੇ ਤੇ ਮਹਾਰਾਜ ਨੇ ਇੱਥੇ ਆ ਕੇ ਬੈਠੇ ਨੇ ਤੇ ਉਦੋਂ ਬੈਰਾਗੀ ਸੀ ਮਾਧੋ ਦਾਸ ਦੀ, ਤੇ ਮਹਾਰਾਜ ਨੇ ਇੱਥੇ ਆ ਕੇ ਪਹਿਲਾਂ ਆਪਣਾ ਜਿਹੜਾ ਕਾਰਜ ਕੀਤੇ ਨੇ ਤੇ ਮਾਧੋ ਦਾਸ ਦਾ ਜਿਹੜਾ ਹੰਕਾਰ ਤੋੜਿਆ ਸੀ ਮਹਾਰਾਜ ਨੇ।
ਅੱਛਾ, ਇਸ ਗੁਰਦੁਆਰੇ ਤੇ? ਠੀਕ ਆ।
ਹੰਕਾਰ ਤੋੜ ਕੇ ਤੇ ਜਦੋਂ ਬੰਦਾ ਆਇਆ ਵਾ ਤੇ ਮਹਾਰਾਜ ਕਹਿੰਦੇ ਵੀ ਤੂੰ ਕੌਣ ਆ? ਕਹਿੰਦਾ ਮੈਂ ਮਹਾਰਾਜ ਤੁਹਾਡਾ ਬੰਦਾ। ਫਿਰ ਮਹਾਰਾਜ ਨੇ ਬੰਦਾ ਆਖਿਆ, ਫਿਰ ਹੌਲੀ ਹੌਲੀ ਬੰਦਾ ਸਿੰਘ ਬਹਾਦਰ ਬਣੇ। ਫਿਰ ਮਹਾਰਾਜ ਨੇ ਇੱਥੋਂ ਕਿਹਾ ਵੀ ਪੰਜਾਬ ਦਾ ਦੁੱਖ ਦੇਖ, ਉੱਧਰ ਨੂੰ ਤੁਰ। ਫਿਰ ਮਹਾਰਾਜ ਨੇ ਉਹਨਾਂ ਨੂੰ ਪੰਜ ਸਿੰਘ ਦੇ ਕੇ ਤੇ ਪੰਜ ਤੀਰ ਦੇ ਕੇ ਤੇ ਪੰਜਾਬ ਨੂੰ ਤੋਰਿਆ ਸੀਗਾ ਇੱਥੋਂ।
ਮਤਲਬ ਇੱਥੋਂ ਤੋਰਿਆ ਸੀ?
ਹਾਂਜੀ।
ਠੀਕ ਆ, ਠੀਕ ਆ।
ਤੇ ਦੁੱਖ ਜਿਹੜੇ ਲੋਕਾਂ ਦੇ ਦੁੱਖ ਦੇਖਦੇ ਜਾ ਪੰਜਾਬ ਦੀ ਧਰਤੀ ਨੂੰ, ਤੇ ਮਹਾਰਾਜ ਨੇ ਇੱਥੋਂ ਤੋਰ ਕੇ ਤੇ ਬੰਦਾ ਸਿੰਘ ਬਹਾਦਰ ਨੂੰ ਜਿਹੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜੀ ਸਿੰਘ ਸਾਹਿਬ ਨੇ ਇਤਿਹਾਸ ਦੱਸਿਆ ਤੇ ਹੋਰ ਵੀ ਇੱਥੇ ਵੀਰ ਹੈਗੇ, ਉਹਨਾਂ ਕੋਲ ਵੀ ਥੋੜੀ ਜਿਹੀ ਜਾਣਕਾਰੀ ਲੈਣੇ। ਸੋ ਇੱਥੇ ਸਾਰੇ ਸੰਗਤਾਂ ਬੈਠੇ, ਇਹਨਾਂ ਨੂੰ ਪੁੱਛਦੇ ਆ ਵੀਰ ਹੁਣੀ ਕਿੱਥੋਂ ਆਏ ਤੇ ਕਿੱਦਾਂ। ਭਾਈ ਸਤਿ ਸ਼੍ਰੀ ਅਕਾਲ ਭਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਕਿੱਥੋਂ ਆਏ ਜੇ?
ਅਸੀਂ ਬਾਬਾ ਜੀ ਫਗਵਾੜੇ ਤੋਂ ਆਏ ਹਾਂ।
ਅੱਛਾ, ਮਤਲਬ ਹਰ ਸਾਲ ਆਉਂਦੇ ਜੇ?
ਹਾਂਜੀ, ਅਸੀਂ ਹਰ ਸਾਲ ਅਸੀਂ ਸ਼ੁਰੂ ਤੋਂ ਛੋਟੇ ਹੁੰਦਿਆਂ ਤੋਂ ਹੀ ਬਾਬਾ ਜੀ ਹਰ ਸਾਲ ਆਈਦਾ ਜੀ।
ਕਿੰਨੇ ਕੁ ਚਿਰ ਹੋ ਗਿਆ ਆਉਂਦਿਆਂ? ਅੱਛਾ ਠੀਕ ਆ, ਮਤਲਬ ਇਕੱਲੇ ਆਏ ਕਿ ਜਾਂ ਹੋਰ ਵੀ ਆਏ ਨਾਲ?
ਨਹੀਂ, ਸਾਡੇ ਫੈਮਿਲੀ ਮੈਂਬਰ ਵੀ ਨਾਲ ਆਏ ਆ।
ਅੱਛਾ, ਤੇ ਸੰਗਤਾਂ ਨੂੰ ਆਉਣਾ ਚਾਹੀਦਾ ਜਾਂ ਨਹੀਂ?
ਹਾਂਜੀ ਹਾਂਜੀ, ਜ਼ਰੂਰ ਆਉਣਾ ਚਾਹੀਦਾ, ਮਨ ਨੂੰ ਬੜੀ ਸ਼ਾਂਤੀ ਮਿਲਦੀ ਆ।
ਠੀਕ ਆ,
ਅੱਗੇ ਅਸੀਂ ਸੁਣਦੇ ਹੁੰਦੇ ਸੀਗੇ ਵੀ ਛੋਟੇ ਹੁੰਦਿਆਂ ਵੀ ਹ ਹਜ਼ੂਰ ਸਾਹਿਬ ਜਾ ਕੇ ਇੱਕ ਰੂਹ ਨੂੰ ਸਕੂਨ ਮਿਲਦਾ ਹੈ, ਅਤੇ ਉਹ ਚੀਜ਼ ਅੱਜ ਆਪਾਂ ਆ ਕੇ ਇੱਥੇ ਫੀਲ ਵੀ ਕੀਤੀ ਹੈ ਵੀ ਬੜਾ ਰੂਹ ਨੂੰ ਸਕੂਨ ਮਿਲਦਾ, ਸ਼ਾਂਤੀ ਮਿਲਦੀ ਇੱਥੇ ਆ ਕੇ। ਸੱਚਖੰਡ ਸਾਹਿਬ ਤੁਸੀਂ ਜਾਓਗੇ, ਬੜਾ ਵਧੀਆ ਲੱਗੂਗਾ ਤੁਹਾਨੂੰ ਉੱਥੇ ਦਰਸ਼ਨ ਕਰਕੇ।
ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਾ।
ਮੈਂ ਸਭ ਤੋਂ ਪਹਿਲਾਂ ਆਪਣੀ ਛੇ ਮਹੀਨਿਆਂ ਦੀ ਉਮਰ ਸੀ, ਮੈਂ ਪਹਿਲੀ ਵਾਰੀ ਇੱਥੇ ਆਇਆ ਸੀ। ਬਚਪਨ ਤੋਂ ਲੈ ਕੇ ਹਰ ਸਾਲ ਹੀ ਲਗਭਗ ਆਈਦਾ ਵਾ। ਇੱਥੇ ਸੰਗਤਾਂ ਲਈ ਬਹੁਤ ਹੀ ਕੁਝ ਬਣਾਇਆ ਗਿਆ, ਜਿਵੇਂ ਬਿਲਡਿੰਗਾਂ ਰਿਹਾਇਸ਼ ਲਈ, ਅਤੇ ਇੱਥੇ ਸੰਗਤਾਂ ਲਈ ਸਾਰਾ ਕੁਝ ਉਹਨਾਂ ਨੂੰ ਅੱਗੇ ਮੁੱਖ ਰੱਖ ਕੇ ਕਰਦੇ ਨੇ ਸੇਵਾਵਾਂ। ਸੋ ਤੁਹਾਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਇੱਥੇ ਦਰਸ਼- ਦਰਸ਼ਨ ਕਰਨ ਆਓ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਕੋਈ ਵੱਖਰਾ ਹੀ ਸਕੂਨ ਮਿਲਦਾ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਵਾਰ ਆਏ ਤੁਸੀਂ ਇੱਥੇ?
ਭਾਜੀ, ਮੈਂ ਤੀਜੀ ਵਾਰੀ ਆਇਆ ਵਾਂ।
ਅੱਛਾ, ਤੀਜੀ ਵਾਰ ਆਏ ਜੀ।
ਹਾਂਜੀ ਹਾਂਜੀ ਪਹਿਲਾਂ ਮੈਂ ਮਤਲਬ ਕਿ ਪਿਛਲੇ ਸਾਲ ਆਇਆ ਸੀਗਾ, ਉਹ ਤੋਂ ਪਹਿਲਾਂ ਜਦੋਂ ਮੈਂ ਨਿੱਕਾ ਸੀ ਉਦੋਂ ਆਇਆ ਸੀ, ਉਦੋਂ ਘਰਦਿਆਂ ਨਾਲ ਆਇਆ ਸੀ। ਉਹ ਤੋਂ ਬਾਅਦ ਹੁਣ ਦੋਸਤਾਂ ਨਾਲ ਆਈਦਾ ਵਾ।
ਤੇ ਹੁਣ ਹਰ ਸਾਲ ਆਉਂਦਾ ਪਿਆ ਮਤਲਬ? ਤੇ ਕਿੱਦਾਂ ਦਾ ਲੱਗਦਾ ਇੱਥੇ ਆ ਕੇ?
ਹਾਂਜੀ ਹਾਂਜੀ। ਬਹੁਤ ਵਧੀਆ ਲੱਗਦਾ ਆਣ ਕੇ, ਬਹੁਤ ਮਤਲਬ ਕਿ ਸ਼ਾਂਤੀ ਵਾਲੀ ਜਗ੍ਹਾ ਵਾ ਇੱਥੇ, ਹਰ ਇੱਕ ਬੰਦੇ ਨੂੰ ਜ਼ਰੂਰ ਆਉਣਾ ਚਾਹੀਦਾ ਵਾ।
ਠੀਕ ਆ।
ਭਗਤੀ ਵਾਲੀ ਜਗ੍ਹਾ ਵਾ।
ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਾ ਸੰਗਤ ਇੱਥੇ ਪਹਿਲੀ ਵਾਰ ਆਉਂਦੀ ਹੈ ਤੇ ਉਹਨੂੰ ਕਿਹੜੇ ਕਿਹੜੇ ਗੱਲਾਂ ਧਿਆਨ ਰੱਖਣਾ ਚਾਹੀਦਾ ਮਤਲਬ?
ਗੱਲਾਂ ਧਿਆਨ ਰੱਖਣਾ ਚਾਹੀਦਾ, ਇੱਥੇ ਗੁਰੂ ਘਰ ਆਏ ਆ, ਗੁਰੂ ਘਰ ਆ ਕੇ ਇੱਥੇ ਕੋਈ ਮਰਿਆਦਾ ਨਾ ਤੋੜਨ, ਕੋਈ ਇੱਥੇ ਹਰ ਚੀਜ਼ ਨੂੰ ਰੂਲ ਦੇ ਨਾਲ ਫੋਲੋ ਕਰਨ, ਇੱਥੇ ਕੀਰਤਨ, ਇੱਥੇ ਆ ਕੇ ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੰਤਿਮ ਸਥਾਨ ਹੈ, ਜਿੱਥੇ ਮਹਾਰਾਜ ਨੇ ਆਪਣੇ ਅੰਤ ਦੇ ਪਲ ਆਪਣੇ ਗੁਜ਼ਾਰੇ ਹਨ। ਇੱਥੋਂ ਹੀ ਮਹਾਰਾਜ ਜੀ ਸੱਚਖੰਡ ਨੂੰ ਬਿਆਨਾ ਕਰਕੇ ਜੋਤੀ ਜੋਤ ਸਮਾ ਗਏ। ਇਸ ਅਸਥਾਨ ਤੇ ਜੋ ਲੰਗਰ ਸਾਹਿਬ ਸੇਵਾ ਚੱਲ ਰਹੀ ਹੈ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਸੰਤ ਬਾਬਾ ਨਰਿੰਦਰ ਸਿੰਘ ਜੀ, ਜੋ ਕਿ ਉਹਨਾਂ ਦੇ ਬਹੁਤ ਹੀ ਸਖਤ ਕਾਨੂੰਨ ਹਨ, ਕਿਸੇ ਵੀ ਅਪਰਾਧੀ ਨੂੰ ਉਹ ਬਖਸ਼ਦੇ ਨਹੀਂ ਹਨ। ਤੇ ਸਾਨੂੰ ਪੰਜਾਬ ਤੋਂ ਆਈ ਸੰਗਤ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਵੀ ਅਸੀਂ ਇੱਧਰ ਨੂੰ ਆਈਏ ਤੇ ਆਪਾਂ ਇਹਨੂੰ ਪੰਜਾਬ ਨਾ ਸਮਝੀਏ, ਅਸੀਂ ਹੁੱਲੜਬਾਜ਼ੀ ਨਾ ਕਰੀਏ। ਜਿਹੜੇ ਨਸ਼ਾ ਤਸਕਰ ਹਨ ਜਾਂ ਨਸ਼ਾ ਕਰਦੇ ਹਨ ਜਾਂ ਕਰਾਉਂਦੇ ਹਨ, ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਇੱਥੇ ਆ ਕੇ ਥੋੜ੍ਹਾ ਜਿਹਾ ਓਨੇ ਦਿਨ ਪਰਹੇਜ਼ ਰੱਖੀਏ ਜਾਂ ਦਿਨ ਘੱਟ ਰੱਖ ਲਈਏ ਤੇ ਜਾਂ ਲੈ ਕੇ ਨਾ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਪਿਛਲੇ ਵੀਡੀਓ ਵਿੱਚ ਵੇਖੋਗੇ ਕਾਫੀ ਸਾਰੇ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ ਤੁਸੀਂ ਸਾਰਿਆਂ ਨੇ, ਅਤੇ ਆਉਣ ਵਾਲੇ ਵੀਡੀਓ ਦੇ ਵਿੱਚ ਵੀ ਤੁਸੀਂ ਦਰਸ਼ਨ ਕਰੋਗੇ ਕਿਵੇਂ ਇੱਥੇ ਜਿਸ ਜਿਸ ਪ੍ਰਕਾਰ ਗੁਰੂ ਘਰ ਦੇ ਜੋ ਵੀ ਸਮਾਨ ਤਿਆਰ ਹੁੰਦਾ ਹੈ, ਭਾਵੇਂ ਉਹ ਲੱਕੜ ਦਾ ਹੈ, ਲੋਹੇ ਦਾ ਹੈ, ਉਹ ਸਾਰੀਆਂ ਚੀਜ਼ਾਂ ਜਿੱਥੇ ਤਿਆਰ ਹੁੰਦੀਆਂ ਉਹ ਵੀ ਤੁਹਾਨੂੰ ਦਿਖਾਉਣਗੇ, ਅਤੇ ਸ਼ਾਮ ਨੂੰ ਜਿੱਥੇ ਲੇਜ਼ਰ ਸ਼ੋਅ ਲੱਗਦਾ ਉਹ ਸਭ ਕੁਝ ਵੀ ਚੰਗੀ ਤਰ੍ਹਾਂ ਦਿਖਾਏਗਾ ਦਿਖਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਕਰੀਬਨ ਮੈਨੂੰ ਇੱਥੋਂ ਇੱਥੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਉਂਦਿਆਂ ਵੀਹ ਸਾਲ ਦੇ ਕਰੀਬ ਹੋ ਗਏ ਨੇ ਤੇ ਹਰ ਸਾਲ ਦੇ ਵਿੱਚ ਆਈਦਾ ਵਾ। ਕਈ ਸਾਲ ਇਹੋ ਜਿਹੇ ਵੀ ਹੁੰਦੇ ਜਿਹਦੇ 'ਚ ਦੋ ਵਾਰੀ ਵੀ ਆ ਜਾਈਦਾ ਵਾ। ਤੇ ਇੱਥੇ ਬਹੁਤ ਵਧੀਆ ਮਾਹੌਲ ਵਾ, ਸ਼ਾਂਤ ਸ਼ਾਂਤੀ ਆ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਤਖਤ ਵਾ ਇੱਥੇ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨਾਂਦੇੜ। ਔਰ ਇੱਥੇ ਆ ਕੇ ਜਿਸ ਤਰ੍ਹਾਂ ਵੀ ਅਸੀਂ ਰਹਿੰਦੇ ਆ, ਰਿਹਾਇਸ਼ ਦਾ ਬਹੁਤ ਵਧੀਆ ਪ੍ਰਬੰਧ ਆ ਤੇ ਲੰਗਰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ। ਤੇ ਪੰਜਾਬ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਤੇ ਮੇਰੀ ਅਪੀਲ ਆ ਉਹਨਾਂ ਨੂੰ ਕਿ ਸਹਿਜ ਨਾਲ ਇੱਥੇ ਰਹਿ ਕੇ, ਡਿਸਿਪਲਿਨ 'ਚ ਰਹਿ ਕੇ, ਇੱਥੇ ਦਰਸ਼ਨ ਕਰਕੇ ਤੇ ਫਿਰ ਸੰਗਤਾਂ ਪੰਜਾਬ ਨੂੰ ਜਾਇਆ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ ਹਜ਼ੂਰ ਸਾਹਿਬ ਦੇ ਨੇੜਲੇ ਗੁਰਦੁਆਰੇ, ਸਿਰਫ ਪੰਜ ਮਿੰਟ ਦਾ ਰਸਤਾ ਹੈ ਤੇ ਤੁਸੀਂ ਸਾਰੇ ਗੁਰਦੁਆਰੇ ਆਰਾਮ ਨਾਲ ਘੁੰਮ ਸਕਦੇ ਹੋ। ਸਿਰਫ ਇੱਕ ਕਿਲੋਮੀਟਰ ਦੇ ਅੰਦਰ ਅੰਦਰ ਸਾਰੇ ਗੁਰਦੁਆਰੇ ਹੈਗੇ ਆ ਤੇ ਸਾਰਾ ਇਤਿਹਾਸ ਦੱਸਿਆ ਤੁਹਾਨੂੰ, ਜਾਣਕਾਰੀ ਦਿੱਤੀ, ਸਾਰੇ ਸੰਗਤਾਂ ਨੂੰ ਪੁੱਛਿਆ। ਤੇ ਇੱਥੇ ਮਤਲਬ ਅੰਤਿਮ ਸਮਾਂ ਉਹਨਾਂ ਬਿਤਾਇਆ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਇੱਥੇ ਬੰਦਾ ਸਿੰਘ ਬਹਾਦਰ ਨੂੰ ਇੱਥੇ ਤੋਰਿਆ ਸੀ ਆਪਣੇ ਫੌਜਾਂ ਨਾਲ।
ਸੋ ਹੁਣ ਨੈਕਸਟ ਵਲੌਗ ਬਹੁਤ ਹੀ ਘੈਂਟ ਹੋਣ ਵਾਲੇ ਆ ਤੇ ਆਉਣਗੇ। ਸੋ ਹੁਣ ਮਿਲਦੇ ਆ ਜੀ ਨੈਕਸਟ ਘੈਂਟ ਜਿਹੇ ਵਲੌਗ ਤੇ, ਤਦ ਤੱਕ ਲਈ ਟਿਲ take care, bye bye.